ਗੁਰੂ ਗੋਬਿੰਦ ਸਿੰਘ ਸੂਰਮਾ ਯੋਧਾ ਬਲਕਾਰੀ, ਅੰਮ੍ਰਿਤ ਉਸ ਵਰਿਆਮ ਦਾ ਦਲ ਠਾਕੁਰ ਭਾਰੀ। ਸੋਮਾ ਬੀਰ ਪੰਜਾਬੀਆਂ ਸਿੰਘਾਂ ਦਾ ਵਾਰੀ, ਗਿਆਨ ਸਮੁੰਦਰ ਕਵੀਓ ਖਾਗੋ ਦੀ ਨਿਆਰੀ। ਥੰਮ ਰੱਖੇ ਢਹਿੰਦੇ ਅਰਸ਼ ਨੂੰ ਵਾਹ ਛਬੀ ਨਿਆਰੀ, ਰਾਣਾ ਰਾਖਾ ਜਗਤ ਦਾ ਜਾਵਾਂ ਬਲਿਹਾਰੀ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਮਹਾਨ ਕਰਨੀ ਖਾਲਸਾ ਪੰਥ ਦੀ ਸਿਰਜਣਾ। ਮੁਗਲਾਂ ਵਿਰੁੱਧ ਇੱਕ ਸ਼ਕਤੀ ਪੈਦਾ ਕਰਨਾ ਚਾਹੁੰਦੇ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਉਹ ਚਾਹੁੰਦੇ ਸਨ ਇਹ ਸ਼ਕਤੀ ਆਮ ਲੋਕਾਂ 'ਚ ਹੈ, ਬਸ ਲੋੜ ਹੈ ਇਸ ਨੂੰ ਸੰਗਠਿਤ ਕਰਨ ਦੀ। ਈਸਵੀ ਸਨ 1699 ਦੀ ਵਿਸਾਖੀ ਵਾਲੇ ਦਿਨ ਦੂਰੋਂ ਦੂਰੋਂ ਸਿੱਖਾਂ ਨੂੰ ਬੁਲਾਇਆ ਗਿਆ। ਇਸ ਵੱਡੇ ਇਕੱਠ ਦੇ ਵਿੱਚ ਗੁਰੂ ਜੀ ਨੇ ਆਪਣੀ ਕਿਰਪਾਨ ਮਿਆਨ ਚੋਂ ਕੱਢੀ। ਫਿਰ ਕਿਰਪਾਨ ਦੇ ਲਿਸ਼ਕ ਦੇ ਨਾਲ ਗਰਜਵੀਂ ਆਵਾਜ਼ 'ਚ ਇੱਕ ਸੀਸ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਸੀਸ ਨੌ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਦੇ ਲਈ ਕੁਰਬਾਨੀ ਵਜੋਂ ਹੋਏਗਾ। ਪਹਿਲੀ ਪੁਕਾਰ ਤੇ ਸੰਨਾਟਾ, ਦੂਜੀ ਤੇ ਵੀ, ਤੀਜੀ ਤੇ ਲਾਹੌਰ ਦੇ ਭਾਈ ਦਇਆ ਰਾਮ ਜੀ ਸੀਸ ਭੇਟਾ ਕਰਨ ਲਈ ਉੱਠੇ। ਗੁਰੂ ਜੀ ਨੇ ਨੇੜੇ ਲਾਏ ਇੱਕ ਤੰਬੂ 'ਚ ਉਹਨਾਂ ਨੂੰ ਲਿਜਾ ਕੇ ਖੜਾਕ ਦੀ ਆਵਾਜ਼ ਕੀਤੀ। ਗੁਰੂ ਜੀ ਦੁਬਾਰਾ ਸਭ ਦੇ ਸਾਹਮਣੇ ਆਏ। ਗੁਰੂ ਜੀ ਦੀ ਕਿਰਪਾਨ ਲਹੂ ਦੇ ਨਾਲ ਭਿੱਜੀ ਹੋਈ ਸੀ। ਹੁਣ ਇੱਕ ਹੋਰ ਸੀਸ ਦੇਣ ਲਈ ਪੁਕਾਰ ਸੀ। ਇਸ ਵਾਰ ਦਿੱਲੀ ਦੇ ਭਾਈ ਧਰਮਦਾਸ ਜੀ ਅੱਗੇ ਆਏ। ਤੀਜੀ ਵਾਰ ਉਹ ਕੁਝ ਦੁਹਰਾਏ ਜਾਣ ਤੇ ਜਗਨਨਾਥਪੁਰੀ ਦੇ ਭਾਈ ਹਿੰਮਤ ਰਾਏ ਅੱਗੇ ਆਏ। ਚੌਥੀ ਵਾਰ ਦਵਾਰਕਾ ਦੇ ਭਾਈ ਮਹਕਮ ਚੰਦ ਉੱਠੇ। ਪੰਜਵੀਂ ਵਾਰ ਬਿਦਰ ਦੇ ਭਾਈ ਸਾਹਿਬ ਚੰਦ ਸਨ। ਇਸ ਪਿੱਛੋਂ ਗੁਰੂ ਜੀ ਪੰਜਾਂ ਨੂੰ ਸੁੰਦਰ ਪੁਸ਼ਾਕ ਪਵਾ ਕੇ ਸੰਗਤਾਂ ਦੇ ਸਾਹਮਣੇ ਲਿਆਏ। ਲੋਹੇ ਬਾਟੇ 'ਚ ਖੰਡ ਦੇ ਨਾਲ ਜਲ ਹਿਲਾਉਂਦਿਆਂ, ਪੰਜ ਬਾਣੀਆਂ ਪੜ੍ਹਦਿਆਂ ਅੰਮ੍ਰਿਤ ਤਿਆਰ ਕੀਤਾ ਗਿਆ। ਮਾਤਾ ਜੀਤੋ ਜੀ ਨੇ ਇਸ 'ਚ ਪਤਾਸੇ ਪਾਏ। ਇਹ ਅੰਮ੍ਰਿਤ ਪੰਜ ਪਿਆਰਿਆਂ ਨੂੰ ਛਕਾ ਕੇ ਅੰਤ 'ਚ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਛਕਿਆ ਅਤੇ ਭਾਈ ਗੁਰਦਾਸ ਜੀ ਨੇ ਇਸ ਪੂਰੇ ਵਾਕਿਆ ਨੂੰ ਇਉਂ ਬਿਆਨ ਕੀਤਾ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਪੰਜ ਸੀਸਾਂ ਭੇਟਾਂ ਕਰਨ ਵਾਲਿਆਂ ਨੂੰ ਗੁਰੂ ਜੀ ਨੇ ਪੰਜ ਪਿਆਰੇ ਆਖਿਆ। ਉਹਨਾਂ ਦੇ ਨਾਂ ਦੇ ਨਾਲ ਸਿੰਘ ਸ਼ਬਦ ਲਾਇਆ। ਗੁਰੂ ਜੀ ਨੇ ਅੰਮ੍ਰਿਤ ਛਕਣ ਤੋਂ ਬਾਅਦ ਆਪਣੇ ਨਾਮ ਨਾਲ ਵੀ ਸਿੰਘ ਸ਼ਬਦ ਸਜਾਇਆ। ਉਦੋਂ ਤੋਂ ਹੀ ਅੰਮ੍ਰਿਤ ਦੀ ਇਹ ਧਾਰਾ ਸਿੱਖਾਂ 'ਚ ਨਿਰੰਤਰ ਵਗੀ ਆ ਰਹੀ ਹੈ। ਖਾਲਸਾ ਪੰਥ ਦੀ ਸਾਜਨਾ, ਇਹ ਅਨੂਠੀ ਘਟਨਾ ਜਿਸ ਨੇ ਲੋਕਾਂ ਦੀ ਕਾਇਆ ਕਲਪ ਕਰ ਦਿੱਤੀ। ਹਰ ਸਿੱਖ ਦੇ ਲਈ ਇੱਕ ਰਹਿਤਨਾਮਾ ਨਿਸ਼ਚਿਤ ਕੀਤਾ ਗਿਆ। ਜਾਤ ਪਾਤ, ਊਂਚ ਨੀਚ ਦਾ ਭੇਦਭਾਵ ਛੱਡ ਕੇ ਵਾਹਿਗੁਰੂ ਦਾ ਰੂਪ ਦੇਖਣਾ, ਨਸ਼ੇ ਨਾ ਕਰਨੇ, ਵਹਿਮਾਂ ਭਰਮਾਂ ਨੂੰ ਨਾ ਮੰਨਣਾ, ਇਹੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿੱਖਿਆਵਾਂ ਸਨ।